ਪੋਲਟਰੀ ਫਾਰਮਿੰਗ ਦੇ ਧੰਦੇ ਵਿੱਚੋਂ ਚੰਗੀ ਕਮਾਈ ਕਰਨ ਦੇ ਕਿਹੜੇ-ਕਿਹੜੇ ਤਰੀਕੇ ਹੁੰਦੇ ਨੇਗੇ, ਕਿਹੜੇ ਤਰੀਕਿਆਂ ਨਾਲ ਜਿਹੜੇ ਵੱਡੇ ਫਾਰਮਾਂ ਵਾਲੇ ਨੇ ਉਹ ਚੰਗੀ ਕਮਾਈ ਕਰ ਲੈਂਦੇ ਨੇ, ਉਹਨਾਂ ਗੱਲਾਂ ਤੋਂ ਜਿਹੜੇ ਛੋਟੇ ਫਾਰਮਰਾਂ ਨੂੰ ਵੀ ਸਿੱਖਣਾ ਚਾਹੀਦਾ ਗਾ। ਇਸ ਵਿਸ਼ੇ ਤੇ ਅੱਜ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਆਪਾਂ ਫਾਰਮਿੰਗ 'ਚ ਤਾਂ ਆ ਜਾਂਦੇ ਹਾਂ ਜਾਂ ਫਿਰ ਥੋੜ੍ਹੀਆਂ ਬਹੁਤੀਆਂ ਘਰੇ ਮੁਰਗੀਆਂ ਰੱਖ ਲੈਂਦੇ ਹਾਂ ਆਪਣੇ ਘਰ ਦੇ ਗੁਜ਼ਾਰੇ ਲਈ, ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਉਸ ਸਮੇਂ ਕਿ ਆਪਾਂ ਕਿਸ ਤਰੀਕੇ ਨਾਲ ਉਹਨਾਂ ਤੋਂ ਚੰਗੀ ਕਮਾਈ ਲੈ ਸਕਦੇ ਆਂਗੇ, ਕਿਹੜੇ-ਕਿਹੜੇ ਤਰੀਕਿਆਂ ਨਾਲ ਆਪਾਂ ਨੂੰ ਚੰਗਾ ਉਹਨਾਂ ਤੋਂ ਜਿਹੜਾ ਪ੍ਰੋਫਿਟ ਹੋ ਸਕਦਾ ਗਾ। ਸੋ ਇਸ ਵਿਸ਼ੇ ਤੇ ਅੱਜ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦਵਾਂਗੇ, ਕੱਲੀ ਕੱਲੀ ਡਿਟੇਲ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕਿ ਜਿਹੜੇ ਵੱਡੇ ਪੋਲਟਰੀ ਫਾਰਮ ਵਾਲੇ ਨੇ ਉਹ ਕਿਵੇਂ ਕਮਾਈ ਕਰਦੇ ਨੇਗੇ। ਕਿਉਂਕਿ ਜਦੋਂ ਕੋਈ ਨਵੇਂ ਵੀਰ ਪੋਲਟਰੀ ਫਾਰਮਿੰਗ ਦੇ ਧੰਦੇ 'ਚ ਆਉਂਦੇ ਨੇਗੇ, ਉਹਨਾਂ ਦਾ ਇਹੀ ਸਵਾਲ ਹੁੰਦਾ ਗਾ ਕਿ ਸਾਨੂੰ ਜਿਹੜਾ ਪ੍ਰੋਫਿਟ ਨਹੀਂ ਹੋ ਰਿਹਾ, ਕਿਉਂ ਨਹੀਂ ਹੋ ਰਿਹਾ, ਕਿਹੜੇ-ਕਿਹੜੇ ਕਾਰਨ ਹੁੰਦੇ ਨੇ ਜਿਹੜੇ ਪ੍ਰੋਫਿਟ ਨਹੀਂ ਹੁੰਦਾ ਪੋਲਟਰੀ ਫਾਰਮਿੰਗ 'ਚੋਂ, ਕਿਹੜੀਆਂ-ਕਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ। ਸੋ ਆਪਾਂ ਇਸ ਵਿਸ਼ੇ ਤੇ ਅੱਜ ਤੁਹਾਨੂੰ ਪ੍ਰੋਪਰ ਇਹ ਵੀਡੀਓ ਬਣਾ ਕੇ ਦੇ ਰਹਾਂਗੇ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਜਾਂਦੇ ਜਾਂਦੇ ਸਬਸਕ੍ਰਾਈਬ ਦੋਸਤੋ ਜਰੂਰ ਕਰ ਦਿਓ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਦਿਓ ਤੇ ਸੋਹਣਾ ਜਿਹਾ ਇੱਕ ਕਮੈਂਟ ਜਰੂਰ ਕਰ ਦਿਓ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਚੰਗਾ ਮੁਨਾਫਾ ਕਮਾ ਸਕਦੇ ਹੋ। ਦੋਸਤੋ, ਇਹ ਸਾਰਿਆਂ ਨੂੰ ਹੀ ਪਤਾ ਗਾ ਕਿ ਆਪਾਂ ਮਾਰਚ ਦੇ ਮਹੀਨੇ 'ਚ ਬੱਚੇ ਪਾ ਕੇ ਤੇ ਅੱਗੇ 4-5 ਮਹੀਨਿਆਂ ਤੋਂ ਬਾਅਦ ਜਦੋਂ ਮੁਰਗੀ ਆਂਡੇ ਤੇ ਆ ਜਾਂਦੀ ਆ, ਆਪਾਂ ਜਿਹੜਾ ਉਹਦਾ ਆਂਡਾ ਸੇਲ ਕਰਕੇ ਜਿਹੜਾ ਚੰਗਾ ਪ੍ਰੋਫਿਟ ਕਮਾ ਸਕਦੇ ਹਾਂ। ਸੋ ਇਹ 'ਚ ਕੋਈ ਸ਼ੱਕ ਨਹੀਂ, ਆਂਡਾ ਸੇਲ ਕਰਕੇ ਵਧੀਆ ਪ੍ਰੋਫਿਟ ਆਪਾਂ ਨੂੰ ਮਿਲ ਸਕਦਾ ਗਾ। ਗਰਮੀਆਂ 'ਚ ਵੀ ਆਂਡਾ ਸੇਲ ਹੋ ਜਾਂਦਾ ਤੇ ਸਰਦੀਆਂ 'ਚ ਵੀ। ਜਦੋਂ ਥੋੜ੍ਹੀ ਜਿਹੀ ਜ਼ਿਆਦਾ ਗਰਮੀ ਹੁੰਦੀ ਹੈ, ਜੂਨ ਤੇ ਜੁਲਾਈ 2 ਮਹੀਨੇ ਥੋੜ੍ਹਾ ਜਿਹਾ ਆਂਡਾ ਵੇਚਣ 'ਚ ਦਿੱਕਤ ਆਉਂਦੀ ਹੈਗੀ, ਪਰ ਜਿਹੜੇ ਦੂਸਰੇ ਮਹੀਨੇ ਹੁੰਦੇ ਨੇ ਉਹਨਾਂ 'ਚ ਜਿਹੜਾ ਅੰਡਾ ਆਰਾਮ ਨਾਲ ਸੇਲ ਹੋਈ ਜਾਂਦਾ ਗਾ। ਸਿਆਲ ਦੇ ਮਹੀਨੇ ਬਹੁਤ ਵਧੀਆ ਰੇਟ ਤੇ ਜਿਹੜਾ ਅੰਡਾ ਸੇਲ ਹੁੰਦਾ ਗਾ। ਸੋ ਆਂਡੇ ਦੇ ਨਾਲ ਨਾਲ ਆਪਾਂ ਹੋਰ ਕਿਹੜੇ ਤਰੀਕਿਆਂ ਨਾਲ ਇਹਨਾਂ ਤੋਂ ਜਿਹੜੀ ਕਮਾਈ ਕਰ ਸਕਦੇ ਹਾਂ, ਉਹ ਵੀ ਤੁਹਾਡੇ ਹੁਣ ਆਪਾਂ ਦੱਸਦੇ ਹਾਂ, ਆਜੋ। ਸੋ ਦੋਸਤੋ, ਜਦੋਂ ਆਪਾਂ ਨੇ ਮਾਰਚ ਦੇ ਮਹੀਨੇ ਬੱਚੇ ਪਾ ਲਏ, ਮਾਰਚ ਜਾਂ ਅਪ੍ਰੈਲ ਮਹੀਨੇ ਮੰਨ ਲਓ ਬੱਚੇ ਪਾ ਲਏ, ਸੋ ਉਹ ਦੋਸਤੋ ਮਾਰਚ, ਅਪ੍ਰੈਲ, ਮਈ, ਜੂਨ, ਜਦੋਂ ਜੂਨ ਜੁਲਾਈ ਲੰਘ ਗਿਆ, ਥੋੜ੍ਹੀ ਥੋੜ੍ਹੀ ਮੌਸਮ ਜਿਹੜਾ ਠੀਕ ਹੋਣ ਲੱਗ ਜਾਂਦਾ, ਥੋੜ੍ਹੀ ਥੋੜ੍ਹੀ ਹੌਲੀ ਹੌਲੀ ਅੱਗੇ ਅਗਲੇ ਮਹੀਨੇ 'ਚ ਠੰਡ ਹੋਣ ਲੱਗ ਜਾਂਦੀ ਆ, ਉਦੋਂ ਜਿਹੜਾ ਇਹਨਾਂ ਦਾ ਰੇਟ ਜਾਨਵਰਾਂ ਦਾ ਬਹੁਤ ਵਧੀਆ ਹੁੰਦਾ ਗਾ। ਆਂਡਾ ਤਾਂ ਜਿਹੜਾ ਵਿਕਦਾ ਹੀ ਵਿਕਦਾ ਗਾ, ਪਰ ਜਿਹੜੇ ਆਪਾਂ ਮੁਰਗੇ ਮੁਰਗੀਆਂ ਪਾਲੇ ਹੁੰਦੇ ਨੇ, ਜਿਵੇਂ ਤੁਸੀਂ ਇਹ ਦੇਖ ਰਹੇ ਹੋ ਤਕਰੀਬਨ 2.5 ਤੋਂ 3 ਮਹੀਨਿਆਂ ਦੇ ਇਹ ਜਾਨਵਰ ਨੇਗੇ। ਸੋ ਆਪਾਂ ਨੇ ਜਦੋਂ 2.5-3 ਮਹੀਨਿਆਂ ਦੇ ਜਾਨਵਰ ਹੋ ਗਏ, ਵੇਚਣੇ ਸਟਾਰਟ ਕਰ ਦੇਣੇ ਹੈਗੇ। ਉਹ ਜਾਨਵਰ ਵੇਚ ਕੇ ਆਪਾਂ ਨੂੰ ਜਿਹੜਾ ਚੰਗਾ ਮੁਨਾਫਾ ਮਿਲ ਸਕਦਾ ਗਾ। ਸਾਰੇ ਵੀਰ ਆਂਡਿਆਂ ਮਗਰ ਪੈ ਜਾਂਦੇ ਨੇ ਕਿ ਆਪਾਂ ਆਂਡਾ ਸੇਲ ਕਰਕੇ ਉਹ ਕਰਨਾ, ਪਰ ਤੁਸੀਂ ਜਾਨਵਰਾਂ ਨੂੰ ਤਕਰੀਬਨ 3-4 ਮਹੀਨੇ ਪਾਲ ਕੇ ਵਧੀਆ ਤਰੀਕੇ ਨਾਲ, ਸੋ ਤੁਸੀਂ ਫੇਰ ਵੀ ਚੰਗਾ ਮੁਨਾਫਾ ਲੈ ਸਕਦੇ ਹੋ। ਕਿਉਂਕਿ ਹੁਣ ਤੁਹਾਨੂੰ ਦੱਸਦਾ ਕਿਵੇਂ ਲੈ ਸਕਦੇ ਹੋਗੇ। ਚੂਚਾ ਤਕਰੀਬਨ 30-40 ਰੁਪਏ ਦਾ ਆਉਂਦਾ, ਉਹਨੂੰ ਪਾਲ ਕੇ ਤੁਸੀਂ ਫੀਡ ਦੇ ਅਕੋਰਡਿੰਗ ਕਿੰਨੇ ਟਾਈਮ 'ਚ ਕਿੰਨਾ ਬੱਚਾ ਫੀਡ ਖਾਂਦਾ ਗਾ, ਉਹ ਤੋਂ ਤੁਸੀਂ ਮੁਨਾਫਾ ਲੈ ਕੇ ਜਿਹੜੇ ਜਾਨਵਰ ਵੇਚ ਸਕਦੇ ਹੋਗੇ। ਉਦੋਂ ਜਦੋਂ ਸਿਆਲ ਦੀ ਜਿਹੜੀ ਠੰਡ ਦੀ ਜਿਹੜੀ ਸ਼ੁਰੂਆਤ ਹੁੰਦੀ ਆ, ਉਦੋਂ ਮੁਰਗੇ ਮੁਰਗੀਆਂ ਦਾ ਰੇਟ ਬਹੁਤ ਸੋਹਣਾ ਹੁੰਦਾ ਗਾ। ਸਿਆਲ ਦੇ ਸ਼ੁਰੂ 'ਚ ਜਿਹੜੇ ਬੰਦੇ ਨਹੀਂ ਚੂਚਾ ਪਾਲ ਸਕਦੇ, ਉਹ ਵੱਡੀਆਂ ਮੁਰਗੀਆਂ ਦੀ ਅਕਸਰ ਮੰਗ ਕਰਦੇ ਨੇਗੇ। ਉਦੋਂ ਵੱਡੀਆਂ ਮੁਰਗੀਆਂ ਤਕਰੀਬਨ 450 ਤੋਂ ਲੈ ਕੇ 500 ਰੁਪਏ ਤੱਕ ਆਰਾਮ ਨਾਲ ਵਿਕ ਜਾਂਦੀਆਂ ਨੇ। ਤੇ ਜਿਹੜਾ ਮੁਰਗੇ ਦਾ ਰੇਟ ਹੁੰਦਾ ਉਦੋਂ ਤਕਰੀਬਨ 7 ਤੋਂ ਲੈ ਕੇ 800-900 ਤੱਕ ਵੀ, 1000 ਤੱਕ ਵੀ ਚਲਿਆ ਜਾਂਦਾ। ਕਿਉਂਕਿ ਜਿਨ੍ਹਾਂ ਨੇ ਆਂਡੇ ਖਾਣ ਵਾਸਤੇ ਘਰੇ ਮੁਰਗੀਆਂ ਰੱਖਣੀਆਂ ਨੇ, ਉਹ ਵੱਡੀਆਂ ਹੀ ਰੱਖਦਾ ਹਮੇਸ਼ਾ, ਉਹ ਛੋਟੇ ਚੂਚੇ ਨਹੀਂ ਪਾਲਦਾ। ਸੋ ਇਹ ਵੀ ਇੱਕ ਵੱਡਾ ਜਿਹੜਾ ਤਰੀਕਾ, ਬਹੁਤ ਸੋਹਣਾ ਤਰੀਕਾ ਗਿਆ ਪੋਲਟਰੀ ਫਾਰਮਿੰਗ ਚੋਂ ਚੰਗੀ ਆਮਦਨ ਲੈਣ ਦਾ। ਸੋ ਇੱਕ ਤਾਂ ਇਹ ਹੋ ਗਿਆ ਜਿਹੜੇ ਬੱਚੇ ਆਪਾਂ ਨੇ ਵੱਡੇ ਕਰਕੇ ਵੇਚਣੇ ਹੈਗੇ। ਸੋ ਅਗਲਾ ਇਹ ਆ ਕਿ ਤੁਸੀਂ ਆਂਡੇ ਸੇਲ ਕਰ ਸਕਦੇ ਹੋ ਚੰਗੇ। ਆਂਡਾ ਕਈ ਵੀਰ ਕਹਿੰਦੇ ਨੇ ਕਿ ਗਰਮੀ 'ਚ ਬਹੁਤ ਘੱਟ ਰੇਟ ਤੇ ਸੇਲ ਹੁੰਦਾ। ਦੋਸਤੋ, ਗਰਮੀ 'ਚ ਵੀ ਘੱਟ ਤੋਂ ਘੱਟ 10 ਰੁਪਏ ਆਂਡਾ ਸੇਲ ਹੁੰਦਾ ਗਾ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਗਰਮੀਆਂ 'ਚ ਹੁਣ ਆਪਣੇ ਕੋਲ ਜਿੰਨੀਆਂ ਕੁ ਮੁਰਗੀਆਂ ਰੱਖੀਆਂ ਸੀਗੀਆਂ, ਜਿੰਨੇ ਕੁ ਆਂਡੇ ਹੁੰਦੇ ਸੀ, ਤਕਰੀਬਨ 10 ਰੁਪਏ ਤੋਂ ਲੈ ਕੇ 11-12 ਰੁਪਏ ਤੱਕ ਵੀ ਆਪਾਂ ਆਂਡਾ ਸੇਲ ਕੀਤਾ ਗਾ। ਸੋ ਜਿਹੜੀ ਮੁਰਗੀ ਫੀਡ ਖਾਂਦੀ ਆ, ਉਹ 5 ਤੋਂ ਲੈ ਕੇ 6 ਰੁਪਏ ਤੱਕ ਵਧੀਆ ਰੱਜ ਲੈਂਦੀ ਹੈ ਮੁਰਗੀ, ਇੱਕ ਦਿਨ 'ਚ 5 ਜਾਂ 6 ਰੁਪਏ ਦਾ ਖਾਂਦੀ ਆ। ਜੇਕਰ ਆਪਾਂ 10 ਰੁਪਏ ਦਾ ਵੀ ਅੰਡਾ ਵੇਚਤਾ ਤਾਂ ਵੀ ਆਪਾਂ ਨੂੰ 3-4 ਰੁਪਏ ਮੁਨਾਫਾ ਹੁੰਦਾ। ਸੋ ਗਰਮੀਆਂ 'ਚ ਵੀ ਘਾਟੇ ਦਾ ਸੌਦਾ ਨਹੀਂ ਹੈਗਾ। ਜਿਹੜੇ ਵੀਰ ਕਹਿੰਦੇ ਨੇ ਕਿ ਗਰਮੀਆਂ 'ਚ ਅੰਡਾ ਨਹੀਂ ਵਿਕਦਾ, ਸੋ ਉਹ ਆਪਾਂ ਨੂੰ ਮਾਰਕੀਟ ਬਣਾਉਣੀ ਪਊ ਦੋਸਤੋ। ਜੇਕਰ ਆਪਾਂ ਚੰਗੀ ਮਾਰਕੀਟ ਬਣਾ ਲੈਂਦੇ ਆਂਗੇ, ਪਹਿਲੇ ਦੋਸਤੋ 1-2 ਸਾਲਾਂ 'ਚ ਤਾਂ ਜਿਹੜੀ ਮਾਰਕੀਟ ਹੀ ਬਣਦੀ ਹੈਗੀ। ਤੁਸੀਂ ਇਹ ਨਾ ਸੋਚਿਆ ਕਰੋ ਕਿ 1-2 ਸਾਲ ਮੁਨਾਫਾ ਨਹੀਂ ਹੋਇਆ। ਜੇਕਰ 1-2 ਸਾਲ ਤੁਸੀਂ ਮਾਰਕੀਟ ਆਪਣੀ ਚੰਗੀ ਬਣਾ ਲਈ, ਆਂਡੇ ਦੀ ਮਾਰਕੀਟ ਜਾਂ ਫਿਰ ਜਿਹੜੇ ਜਾਨਵਰ ਨੇ ਉਹ ਵੇਚਣ ਦੀ ਮਾਰਕੀਟ ਤੁਸੀਂ ਨੇ ਬਣਾ ਲਈ, ਤਾਂ ਫਿਰ ਤੁਹਾਨੂੰ ਆਉਣ ਵਾਲੇ ਸਾਲਾਂ 'ਚ ਜਿਹੜੀ ਕੋਈ ਵੀ ਦਿੱਕਤ ਨਹੀਂ ਆਉਂਦੀ। ਸੋ ਜਿਹੜਾ ਮਾਰਕੀਟ ਬਣਾਉਣ ਦਾ ਜਿਹੜਾ ਤਰੀਕਾ, ਉਹਦੇ ਬਾਰੇ ਵੀ ਆਪਾਂ ਹੁਣ ਥੋੜ੍ਹੀ ਬਹੁਤੀ ਗੱਲ ਕਰ ਲੈਂਦੇ ਕਿ ਮਾਰਕੀਟ ਕਿਵੇਂ ਬਣਾਉਣੀ ਆ। ਹੁਣ ਦੋਸਤੋ, ਜਿਹੜਾ ਮਹੀਨਾ ਚੱਲ ਰਿਹਾ ਉਹ ਅਗਸਤ ਸਟਾਰਟ ਹੋ ਗਿਆ, ਜੁਲਾਈ ਖਤਮ ਹੋ ਚੁੱਕਿਆ, ਅਗਸਤ ਸਟਾਰਟ ਹੋ ਗਿਆ। ਸੋ ਜਿਹੜੇ ਵੀਰਾਂ ਕੋਲ ਹੁਣ ਜਾਨਵਰ ਰੱਖੇ ਹੋਏ ਨੇ, ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਐਡਵਰਟਾਈਜ਼ਮੈਂਟ ਕਰਨੀ ਆ ਪੂਰੀ ਕਿ ਆਪਣੇ ਕੋਲ ਤਕਰੀਬਨ 20-25 ਦਿਨਾਂ ਤੱਕ ਜਿਹੜਾ ਆਂਡਾ ਹੋਣ ਲੱਗ ਜੂਗਾ, ਤੁਸੀਂ ਜਿਹੜਾ ਆਂਡਾ ਲੈ ਸਕਦੇ ਹੋਗੇ। ਤੁਸੀਂ WhatsApp ਗਰੁੱਪਾਂ 'ਚ ਜਾਂ ਸਟੇਟਸ ਲਾ ਕੇ Facebook 'ਤੇ, Instagram 'ਤੇ ਤੁਸੀਂ ਨੇ ਐਡਵਰਟਾਈਜ਼ਮੈਂਟ ਕਰਨੀ ਆ ਤਾਂ ਕਿ ਤੁਹਾਡਾ ਜਿਹੜਾ ਗਾਹਕ ਜੁੜ ਸਕੇ। ਜਦੋਂ ਆਪਾਂ ਅਗਲੇ ਨੂੰ ਵਧੀਆ ਤੇ ਚੰਗਾ ਅੰਡਾ, ਔਰਗੈਨਿਕ ਅੰਡਾ ਪ੍ਰੋਵਾਈਡ ਕਰਾਂਗੇ, ਤਾਂ ਅਗਲਾ ਆਪ ਹੀ ਆਪਾਂ ਤੋਂ ਆਂਡਾ ਜਿਹੜਾ ਉਹ ਖਰੀਦੂਗਾ। ਸੋ ਅਗਲੇ ਨੂੰ ਚੰਗੀ ਚੀਜ਼ ਦਿਓ ਤੇ ਅਗਲਾ ਵੀ ਜਿਹੜਾ ਆਪਣੇ ਕੋਲ ਦੁਬਾਰਾ ਆਵੇ। ਹੁਣ ਤਕਰੀਬਨ ਜਿਹੜਾ ਅੰਡੇ ਦਾ ਰੇਟ ਚੱਲ ਰਿਹਾ 10 ਤੋਂ 15 ਰੁਪਏ ਜਿਹੜਾ ਅੰਡੇ ਦਾ ਰੇਟ ਚੱਲ ਰਿਹਾ ਹੈਗਾ ਦੋਸਤੋ। 10 ਤੋਂ 15 ਰੁਪਏ ਤੱਕ ਬਹੁਤ ਵਧੀਆ ਹੱਸ ਕੇ ਜਿਹੜਾ ਅੰਡਾ ਆਪਣਾ ਸੇਲ ਹੋ ਰਿਹਾ ਹੈਗਾ। ਸੋ ਹੁਣ ਤੁਸੀਂ 10 ਤੋਂ 15 ਰੁਪਏ ਰੇਟ ਰੱਖ ਕੇ ਅੰਡਾ ਵੇਚ ਸਕਦੇ ਹੋ, ਪਰ ਤੁਸੀਂ ਅੱਗੇ ਜਿਹੜਾ 1-2 ਮਹੀਨਿਆਂ ਤੱਕ ਜਿਹੜਾ ਅੰਡੇ ਦਾ ਰੇਟ ਆ ਉਹ 20 ਰੁਪਏ ਵੀ ਕਰ ਸਕਦੇ ਹੋ। 20 ਰੁਪਏ ਵੀ ਜਿਹੜਾ ਗਰਮੀ 'ਚ, ਮਾਫ ਕਰਨਾ, ਜਿਹੜਾ ਸਰਦੀ 'ਚ 20 ਰੁਪਏ ਅੰਡਾ ਬਹੁਤ ਵਧੀਆ ਤੇ ਅਗਲਾ ਹੱਸ ਕੇ ਲੈ ਕੇ ਜਾਂਦਾ ਗਾ, ਜੇਕਰ ਅੰਡੇ ਦੀ ਕੁਆਲਿਟੀ ਵਧੀਆ ਹੋਊਗੀ। ਸੋ ਜੇਕਰ ਦੋਸਤੋ ਆਪਾਂ ਇਹ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਾਂ ਇਸ ਪੋਲਟਰੀ ਫਾਰਮਿੰਗ ਦੇ ਕਿੱਤੇ 'ਚੋਂ ਵਧੀਆ ਪ੍ਰੋਫਿਟ ਲੈ ਸਕਾਂਗੇ ਤੇ ਅਗਲੇ ਸਾਲ ਵੀ ਆਪਾਂ ਥੋੜ੍ਹੇ ਜਿਹੇ ਜਾਨਵਰ ਵਧਾ ਕੇ ਰੱਖ ਸਕਾਂਗੇ। ਸੋ ਜਿਹਨੇ ਹੁਣ ਸਟਾਰਟ ਕਰਨਾ ਜਾਂ ਫਿਰ ਹੁਣ ਕਰ ਰਹੇ ਨੇ, ਉਹ ਤਕਰੀਬਨ ਘੱਟ ਬਰਡ ਤੋਂ ਸਟਾਰਟ ਕਰੋ, ਪਹਿਲਾਂ ਟ੍ਰੇਨਿੰਗ ਲਓ, ਜਾਣਕਾਰੀ ਲਓ, ਤਾਂ ਜੋ ਤੁਹਾਨੂੰ ਬਿਲਕੁਲ ਵੀ ਘਾਟਾ ਨਾ ਪਵੇ। ਜੇਕਰ ਆਪਾਂ ਪ੍ਰੋਪਰ ਇਹਨਾਂ ਦੀ ਜਾਣਕਾਰੀ ਲੈ ਕੇ ਆਪਾਂ ਇਹ ਕੰਮ ਕਰ ਦਿਆਂਗੇ ਤਾਂ ਆਪਾਂ ਨੂੰ ਕਦੇ ਵੀ ਘਾਟਾ ਨਹੀਂ ਪਊਗਾ। ਸੋ ਜਿਹੜੇ ਵੀਰਾਂ ਨੂੰ ਇਹ ਵੀਡੀਓ ਵਧੀਆ ਲੱਗੀ, ਉਹ ਕਮੈਂਟ ਜ਼ਰੂਰ ਕਰ ਦਿਓ ਬਈ, ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇੱਕ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤਾਂ ਜੋ ਜੇਕਰ ਆਪਾਂ ਸ਼ੇਅਰ ਕਰਦੇ ਹਾਂ ਤਾਂ ਹੋਰ ਵੀ ਵੀਰਾਂ ਨੂੰ ਜਿਹੜਾ ਉਤਸ਼ਾਹ ਮਿਲਦਾ ਹੈਗਾ, ਉਹ ਵੀਰ ਜਿਹੜਾ ਇਸ ਕੰਮ 'ਚ ਆਉਣਾ ਚਾਹੁੰਦੇ ਨੇਗੇ। ਸੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਾਂਦੇ ਜਾਂਦੇ ਕਮੈਂਟ ਵੀ ਕਰ ਦਿਆ ਕਰੋ ਤੇ ਇੱਕ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ ਬਿਲੋਂਗ ਕਰਦੇ ਹੋਗੇ। ਇੰਨੇ ਨਾਲ ਬੰਦੇ ਦਾ ਹੌਸਲਾ ਵੱਧ ਜਾਂਦਾ। ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਜਿਹੜੀ ਬਣਾਉਂਦੇ ਰਹਿੰਦੇ ਆਂਗੇ, ਅੱਗੇ ਤੋਂ ਵੀ ਤੁਹਾਡੇ ਲਈ ਆਪਾਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਸੋ ਜਾਨਵਰਾਂ ਨੂੰ ਐਕਟਿਵ ਰੱਖਣ ਲਈ ਪਾਣੀ ਵੱਧ ਤੋਂ ਵੱਧ ਪਾ ਕੇ ਰੱਖੋ ਖੁੱਡਿਆਂ 'ਚ, ਮਤਲਬ ਕਿ ਕਹਿਣ ਤੋਂ ਭਾਵ ਕਿ ਇਹਨਾਂ ਦੇ ਖੁੱਡਿਆਂ 'ਚ ਪਾਣੀ ਰੱਖੋ। ਜਦੋਂ ਆਪਾਂ ਇਹਨਾਂ ਦੇ ਖੁੱਡਿਆਂ 'ਚ ਪਾਣੀ ਨਹੀਂ ਰੱਖਦੇ ਤਾਂ ਥੋੜ੍ਹੀ ਦਿੱਕਤ ਆਉਂਦੀ ਹੈ, ਪਾਣੀ ਰੱਖੋ। ਤੇ ਇੱਕ ਆਪਾਂ ਤੁਹਾਨੂੰ ਥੋੜ੍ਹਾ ਫਾਰਮੂਲਾ ਹੋਰ ਦੱਸ ਦਿੰਦੇ ਹਾਂ, ਤੁਸੀਂ ਗਲੂਕੋਨ ਡੀ ਇਹਨਾਂ ਨੂੰ ਜ਼ਰੂਰ ਪਾਓ, ਗਲੂਕੋਨ ਡੀ ਇਹਨਾਂ ਲਈ ਬਹੁਤ ਹੀ ਵਧੀਆ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।